ਸਤਿ ਸ੍ਰੀ ਅਕਾਲ ਬਾਈ ਜੀ। ਤੇ ਬਾਈ ਪਟਿਆਲਾ ਸਾਡੇ ਨਾਲ ਅੱਜ ਫਿਰ ਪਹੁੰਚ ਚੁੱਕੇ ਨੇ ਟਾਈਮ ਕੱਢ ਕੇ। ਕਾਲਜਾਂ 'ਚ ਪੜ੍ਹਾਈ ਵੀ ਕਰਦਾ ਮੁੰਡਾ ਤੇ ਕੰਮ ਵੀ ਕਰਦਾ ਬਾਈ ਅੱਠ ਦਸ ਘੰਟੇ ਇੱਕ ਦਿਨ ਦੇ। ਜਿੱਦੇ ਕਾਲਜ ਹੁੰਦਾ ਕਾਲਜ ਜਾਂਦਾ, ਬਾਰਾਂ ਘੰਟੇ ਕੰਮ ਕਰਦਾ, ਕਿਤੇ ਬਾਰਾਂ ਘੰਟੇ ਵੀ ਲਾ ਦਿੰਦਾ, ਕਿਤੇ ਦਸ ਘੰਟੇ ਲਾ ਦਿੰਦਾ, ਮੀਂਹ ਮੂੰਹ ਵੀ ਨਹੀਂ ਦੇਖਦਾ। ਤੇ ਬਾਈ ਜੀ ਦਿਓ ਚਾਨਣਾ ਦਰਸ਼ਕਾਂ ਨੂੰ।
ਬਸ ਸਿਆਲ 'ਚ ਤਾਂ ਬਹੁਤ ਔਖਾ ਯਾਰ ਕੰਮ। ਹੁਣ ਦੇਖ ਲਾ, ਆਹ ਲਈ ਆ ਮੈਂ ਜੈਕਟ, ਆ ਮਾਈਨਸ ਪੰਜਾਹ ਤੇ ਆ, ਫਿਰ ਵੀ ਠੰਡ ਲੱਗ ਰਹੀ ਆ।
ਤੇ ਕਿੰਨੇ ਦੀ ਲਿਆਤੀ ਬਾਈ ਨੇ ਜੈਕਟ?
ਇਹ ਖਨੀ ਇੱਕ ਸੌ ਵੀਹ ਡਾਲਰ ਦੀ ਹੈ ਜੈਕਟ।
ਇੱਕ ਸੌ ਵੀਹ ਡਾਲਰ ਦੀ?
ਹਾਂ।
ਉਹ ਇੱਕ ਸੌ ਵੀਹ ਡਾਲਰਾਂ ਦੇ ਇੰਡੀਆ 'ਚ ਸੱਤ ਹਜ਼ਾਰ ਬਣਦਾ।
ਹਾਂ, ਫਿਰ ਉਰੇ ਦੇ ਇੰਨੇ ਦੇ ਹੀ ਮਿਲਦੇ ਨੇ ਕੱਪੜੇ ਵਿੰਟਰ ਦੇ।
ਤੇ ਲੋ ਲੋਅਰ ਵੀ ਨਵੀਂ ਲਿਆਤੀ ਆ?
ਲੋਅਰ ਲਿਆਂਤੀ ਆ ਸੱਠ ਡਾਲਰ ਦੀ ਆ।
ਅੱਛਾ ਅੱਛਾ, ਠੀਕ ਹੈ ਜੀ, ਓਕੇ।
ਹਾਂ।
ਤੇ ਲੋਅਰ ਕਿੰਨੇ ਦੀ ਲੈ ਕੇ ਆ ਵੱਡੇ ਭਾਈ?
ਲੋਅਰ ਸੱਠ ਡਾਲਰ ਦੀ। ਤੇ ਬੂਟ ਮਹਿੰਗੇ ਨੇ, ਬੂਟ ਡੇਢ ਸੌ ਡਾਲਰ ਦੇ।
ਤੇ ਬੂਟ? ਡੇਢ ਸੌ, ਇੱਕ ਸੌ ਵੀਹ, ਦੋ ਸੌ ਸੱਤਰ ਤੇ ਸੱਠ।
ਹਾਂ।
ਤਿੰਨ ਸੌ, ਛੇ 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 ਬਾਰਾਂ ਛੇ ਅਠਾਰਾਂ।
ਹਾਂ।
ਉਹ ਉੱਤੇ ਪਾਉਣ ਵਾਲਾ ਸਮਾਨ ਹੀ ਅਠਾਰਾਂ। ਇੰਡੀਆ 'ਚ ਤਾਂ ਇੰਨੇ 'ਚ ਸਾਰੇ ਟੱਬਰ ਦੇ ਗਵਾਂਢੀਆਂ ਦੇ ਵੀ ਇੱਕ ਅੱਧਾ ਸੂਟ ਆ
ਬਰੋ, ਇਹ ਗੱਲ ਆ ਨਾ, ਇੰਡੀਆ ਤੋਂ ਤੂੰ ਲੈ ਆਈ ਉਹ ਚੱਲੇ, ਪਰ ਉਰੇ ਦੀ ਠੰਡ ਨਹੀਂ ਉਹ ਰੋਕ ਸਕਦੇ।
ਹੂੰ। ਹਾਂ, ਪਰ ਚੱਲਦੇ ਨਹੀਂ ਆ, ਮੇਰੇ ਗਲਵਜ਼ ਨੇ ਕੋਈ ਕੀ ਬਣ ਜਾ।
ਹੁਣ ਤੂੰ ਲੈ ਕੇ ਆਇਆ ਗਲਵਜ਼, ਤੇਰੀ ਠੰਡ ਰੁਕਦੀ ਆ?
ਹੂੰ। ਤੇ ਤੇ ਉਰੋਂ ਦੇ ਅੱਜ ਦੇ ਹਾਲਾਤ ਦੱਸ ਕੰਮ ਬਾਰੇ ਵੀ ਹੁਣ ਕੰਮ ਠੰਡ ਦੇ ਵਿੱਚ ਕਿੱਦਾਂ ਗਾ, ਕਿੰਨਾ ਕਿਹ ਕੁ ਪਰਸੈਂਟ ਕੰਮ ਚੱਲ ਰਿਹਾ ਤੇ ਕੰਮ ਕਿੰਨ- ਸੌਖਾ ਕਿ ਔਖਾ?
ਨਹੀਂ ਰੁਕਦੀ। ਔਖਾ ਬਹੁਤ ਜ਼ਿਆਦਾ, ਕੰਮ ਉਵੇਂ ਹੀ ਆ ਜਿਵੇਂ ਗਰਮੀਆਂ 'ਚ ਤਾਂ, ਐਵੇਂ ਨਹੀਂ ਹੈਗਾ ਵੀ ਵੱਧਦਾ ਕੋਈ।
ਵੀ ਘਟਿਆ ਪਹਿਲਾਂ ਨਾਲੋਂ ਕਿ ਵਧਿਆ?
ਨਾ, ਉਵੇਂ ਹੀ ਆ।
ਘਟਿਆ ਨਹੀਂ?
ਨਹੀਂ।
ਡੋਡੈਸ਼ ਘਟਿਆ ਨਹੀਂ?
ਨ- ਨਹੀਂ, ਇੰਨਾ ਨਹੀਂ ਪਿਆ, ਉਵੇਂ ਹੀ ਆ, ਸੇਮ ਹੀ ਆ, ਪਰ ਔਖਾ ਬਹੁਤ ਲੱਗ ਰਿਹਾ ਕਰਨਾ।
ਫਰਕ ਪਿਆ ਨਹੀਂ? ਤੇ ਜਾਣੀ ਕਿ ਦੂਰ ਵਾਲੇ ਆਰਡਰ ਚੱਕੇ ਨਹੀਂ ਜਾਂਦੇ ਹੁਣ ਲਵੇ ਲਵੇ ਵਾਲੇ।
ਦੂਰ ਵਾਲੇ ਕਰ ਨਹੀਂ ਸਕਦਾ ਤੂੰ, ਕਿੱਥੇ ਕਰ ਲੇਗਾ? ਮੰਨ ਲਾ ਦੂਰ 'ਚ ਜੇ ਡਰਿੰਕ ਆ ਗਈ, ਫਿਰ ਕੀ ਕਰੇਗਾ? ਉਹ ਡੁੱਲ ਗਈ ਡਰਿੰਕ ਦੇਖੇਗਾ।
ਤੇ ਹੱਥ ਸੁੰਨ ਹੱਥ ਸੁੰਨ ਹੋ ਜਾਂਦਾ।
ਲੈ, ਇੱਕ ਦਿਨ ਮੈਂ ਸਵੇਰੇ ਗਿਆਰਾਂ ਵਜੇ ਆਇਆ, ਮੈਂ ਘਰੇ ਵਗ ਗਿਆ, ਮੇਰੇ ਹੱਥ ਮੈਨੂੰ ਪਤਾ ਵੀ ਨਹੀਂ ਚੱਲਣ ਵੀ ਹੈਗੇ ਨੇ ਕਿ ਨਹੀਂ।
ਬੁਖਾਰ ਵੀ ਹੋ ਜਾਂਦਾ ਠੰਡ ਤੋਂ।
ਬੁਖਾਰ ਹੁੰਦਾ, ਹਾਂ, ਬੁਖਾਰ ਹੋ ਜਾਂਦਾ। ਬਹੁਤ ਔਖਾ ਯਾਰ ਠੰਡ 'ਚ, ਠੰਡ 'ਚ ਤਾਂ ਨਾ ਹੀ ਕਰੇ ਬੰਦਾ ਆਹ ਕੰਮ।
ਓਕੇ, ਯਾਨੀ ਕਿ ਠੰਡ ਦੇ ਵਿੱਚ ਬਾਹਲਾ ਔਖਾ ਗਾ।
ਜੇ ਠੰਡ 'ਚ ਕਰਨਾ ਤਾਂ ਗੱਡੀ ਲੈ ਲਓ ਬਸ, ਇਹ ਤੇ ਨਾ ਕਰੋ ਬਾਈਕ ਬੂਈਕ।
ਦਿੱਕਤ ਤਾਂ ਲਾਇਸੈਂਸ ਦੀ ਆ।
ਲਾਇਸੈਂਸ ਤਾਂ ਫਿਰ ਬਣਾਉਣਾ ਪਊਗਾ ਹੁਣ, ਬਿਨਾਂ ਲਾਇਸੈਂਸ ਤੋਂ ਤਾਂ ਚੱਲਦੀ ਨਹੀਂ ਨਾ ਗੱਡੀ।
ਉਹ ਤਾਂ ਹੁਣ ਇਹ ਸਾਲ ਤਾਂ ਔਖੇ ਸੌਖੇ ਕੱਟਣੇ ਪੈਣਗੇ।
ਮੈਂ ਇੱਕ ਸਲਾਹ ਦਿੰਦਾ ਵੀ ਹਨਾ, ਜਿਵੇਂ ਡੋਰ ਡੈਸ਼ ਕਰਨੀ ਆ ਜੇ ਬਿਨਾਂ ਲਾਇਸੈਂਸ ਤੋਂ, ਜਿਵੇਂ ਹੁਣ ਸਟੂਡੈਂਟ ਹੀ ਆਉਂਦੇ ਨੇ ਬਹੁਤੇ ਤਾਂ ਬੰਦੇ ਉਰੇ, ਜੇ ਜੇ ਉਹਨਾਂ ਕੋਲ ਇੰਡੀਆ ਦਾ ਲਾਇਸੈਂਸ ਹੈਗਾ, ਉਹ ਤੇ ਗੱਡੀ ਚਲਾ ਸਕਦੇ ਨੇ ਜਦ ਤੱਕ ਸਟੂਡੈਂਟ ਨੇ।
ਹੂੰ ਹੂੰ ਬਿਨਾਂ ਲਾਇਸੈਂਸ। ਹਾਂ ਠੀਕ ਆ। ਹੂੰ।
ਕਿ ਮੇਰਾ ਦੋਸਤ ਕਰ ਰਿਹਾ ਹੁਣ ਡੋਰ ਡੈਸ਼ ਗੱਡੀ ਤੇ, ਤੇ ਉਹਦੇ ਕੋਲ ਇੰਡੀਆ ਦਾ ਹੈਗਾ।
ਹਾਂ ਸਮਝ ਗਿਆ ਮੈਂ। ਵੀ ਸਿਆਲ ਸਿਆਲ ਵਧੀਆ ਦੋ ਤਿੰਨ ਮਹੀਨੇ ਨਜ਼ਾਰਾ
ਹਾਂ, ਜੇ ਜੇ ਕੰਫਰਟੇਬਲ ਰਹਿਣਾ ਸਿਆਲ ਚ ਕਰ ਸਕਦੇ ਆ ਆਪਾਂ, ਠੰਡ ਤੋਂ ਬਚਣਾ।
ਬਚਣਾ ਠੰਡ ਤੋਂ।
ਬਾਈਕ ਤੇ ਤਾਂ ਮੇਰਾ ਵੀਰ ਨਾ ਹੀ ਲਿਓ ਬਾਈਕ, ਬਾਈਕ ਤੇ ਤਾਂ ਕਰੇ ਨਾ ਬੰਦਾ, ਬਹੁਤ ਔਖਾ।
ਤੇ ਕੰਮ ਕੁੰਮ ਡਾਊਨ ਹੋਏ ਨੇ ਹੁਣ ਉਰੇ ਹੋਰ? ਚੱਲ ਇਹ ਤਾਂ ਡੋਰ ਡੈਸ਼ ਹੈਗਾ, ਉਹ ਲੋਕ ਘਰੇ ਆਰਡਰ ਮੰਗਾ ਲਾਦੇ ਆ, ਬਾਕੀ ਕੰਮਾਂ ਤੇ ਕੀ ਫਰਕ ਪਿਆ?
ਕੰਮ ਤੇ ਬਹੁਤ ਕੰਪੀਟੀਸ਼ਨ ਆ ਬ్రో ਯਾਰ। ਹੁਣ ਜਿਵੇਂ ਮੰਨ ਲਾ ਐਵੇਂ ਆ ਵੀ ਜੇ ਤੈਨੇ ਕੰਮ ਛੱਡਤਾ ਤਾਂ ਵੀਹ ਜਣੇ ਹੋਰ ਨੇ ਉਹ ਕੰਮ ਕਰਨ ਵਾਲੇ।
ਹੂੰ। ਜਾਣੀ ਕਿ ਵੀ ਜੇ ਇੱਕ ਬੰਦਾ ਕੰਮ ਛੱਡਦਾ, ਵੀਹ ਪੱਚੀ ਜਣੇ ਲਾਈਨ 'ਚ ਖੜੇ ਨੇ ਵੀ ਸਾਨੂੰ ਘੱਟ ਕੇ ਦੇ ਦਿਓ, ਉਹ ਕਹਿੰਦਾ ਮੈਨੂੰ ਘੱਟ ਕੇ ਦੇ ਦਿਓ।
ਹਾਂ, ਉਰੇ ਜਿਵੇਂ ਪਹਿਲਾਂ ਹੁੰਦਾ ਤਾ ਵੀ ਹਾਂ ਇਹ ਆਪ ਕਹਿੰਦੇ ਤੇ ਹਨਾ ਸਾਡੇ ਕੋਲ ਕੰਮ ਕਰੋ, ਸਾਡੇ ਕੋਲ ਬੰਦੇ ਦੀ ਘਾਟ ਆ।
ਹੂੰ।
ਹੁਣ ਇਹਨਾਂ ਨੂੰ ਕੋਈ ਚੱਕਰ ਨਹੀਂ, ਜੇ ਇੱਕ ਨੂੰ ਹਟਾ ਦੇਣਗੇ ਦਸ ਹੋਰ ਆ ਜਾਣਗੇ।
ਤੇ ਪੇ ਪੂ ਕਿੰਨੀ ਦਿੰਦੇ ਨੇ? ਜਿੱਦਾਂ ਇੰਡੀਆ 'ਚ ਕਹਿ ਦਿੰਦੇ ਆ ਜੀ ਬਸ ਮੁੰਡਾ ਭੇਜੋ, ਏਜੰਟ ਕਹਿੰਦਾ ਤਾਂ ਮੁੰਡਾ ਭੇਜੋ, ਤੁਹਾਡਾ ਮੁੰਡਾ ਜਾਣ ਸਾਰ ਦੋ ਢਾਈ ਲੱਖ ਐ ਭਗਾਇਆ ਕਰੂ ਇੰਡੀਆ 'ਚ।
ਐਵੇਂ ਤਾਂ ਨਹੀਂ ਹੁੰਦਾ, ਦੋ ਢਾਈ ਲੱਖ ਐਵੇਂ ਤਾਂ ਨਹੀਂ ਬਣਦਾ ਇੰਨੀ ਆਸਾਨੀ ਨਾਲ ਵੀ। ਜਿਵੇਂ ਹੁਣ ਇੱਥੇ ਬੇਸ ਪੇ ਆ ਨਾ, ਆਪਾਂ ਬ੍ਰਿਟਿਸ਼ ਕੋਲੰਬੀਆ ਜਾਂ ਇੱਥੇ ਬੇਸ ਪੇ ਸਾਢੇ ਸਤਾਰਾਂ ਡਾਲਰ ਆ ਘੰਟੇ ਦੀ।
ਹੂੰ। ਹਾਂ, ਦਿੰਦੇ ਕਿੰਨੇ ਨੇ ਕੈਸ਼ ਤੇ?
ਕੈਸ਼ ਤੇ ਨਹੀਂ, ਮੈਂ ਤੈਨੂੰ ਸਿੰਨ ਦੀ ਗੱਲ ਕਰਦਾ, ਕੈਸ਼ ਦੀ ਗੱਲ।
ਨਹੀਂ, ਕੈਸ਼ ਸਿੰਨ ਤੇ ਬੰਦੇ ਕਿੰਨੇ ਕੰਮ ਕਰਦੇ ਨੇ? ਸਿੰਨ ਤੇ ਤਾਂ ਫਿਰ ਸਟੂਡੈਂਟ ਕਰੂਗੀ ਪੰਦਰਾਂ ਘੰਟੇ ਕੰਮ, ਉਹਨੂੰ ਤਾਂ ਮਹੀਨੇ ਦਾ ਹਜ਼ਾਰ ਬਣੂਗਾ।
ਮਹੀਨੇ ਇੱਕ ਹਫ਼ਤੇ ਦਾ ਵੀਹ ਘੰਟੇ ਕਰ ਸਕਦੇ ਨੇ ਸਟੂਡੈਂਟ ਸਿੰਨ ਤੇ।
ਤੇ ਗੱਲ ਵੀਹ ਘੰਟੇ ਕੰਮ ਤਾਂ ਨਹੀਂ ਮਿਲਦਾ, ਵਿੱਚ ਸਟੋਰਾਂ ਤੇ ਹੁੰਦਾ ਪੰਦਰਾਂ ਘੰਟੇ,
ਨਹੀਂ ਮਿਲ ਜਾਂਦਾ, ਮੇਰੇ ਮਿਲਦਾ, ਮਿਲਣ ਵਾਲਿਆਂ ਨੂੰ ਮਿਲ ਜਾਂਦਾ,
ਬਹੁਤ ਘੱਟ ਮਿਲਦਾ, ਵਿੱਚ ਮੁੰਡਿਆਂ ਨੂੰ ਘੱਟ ਮਿਲਦਾ। ਪੰਗਾ ਤਾਂ ਇਹੀ ਹੈ।
ਮਿਲਣ ਵਾਲਿਆਂ ਨੂੰ ਮਿਲਦਾ। ਹੁਣ ਜਿਵੇਂ ਮੇਰਾ ਰੂਮਮੇਟ ਉਹਨੂੰ ਮਿਲਿਆ ਹੋਇਆ ਹਨਾ, ਉਹਨੂੰ ਵੀਹ ਘੰਟੇ ਲਵਾਉਂਦੇ ਨੇ ਹਫ਼ਤੇ ਦੇ।
ਹੂੰ। ਤੂੰ ਕਿੰਨੇ ਕੁ ਇਕੱਠੇ? ਅੱਛਾ ਠੀਕ ਹੈ, ਚਲੋ ਛੱਡ ਦੋ, ਵੀਹ ਘੰਟੇ ਲਵਾਉਂਦੇ ਨੇ, ਚੱਲ ਬਾਰਾਂ ਸੌ ਕਰ ਲਾ ਦਾ ਗੱਲ ਮੁਕਾ ਕੇ ਬਾਰਾਂ ਸੌ ਬਣਦਾ,
ਆਹ ਮਤਲਬ ਉਹਨੂੰ ਦੋ ਹਫ਼ਤਿਆਂ ਦਾ ਆ ਜਾਂਦਾ ਉਹਨੂੰ
ਬਾਰਾਂ ਸੌ ਮਹੀਨੇ ਦਾ।
ਤੇਰਾਂ ਚੌਦਾਂ ਸੌ, ਨਹੀਂ ਦੋ ਹਫ਼ਤਿਆਂ ਦਾ ਆਉਂਦਾ ਉਹਨੂੰ, ਟੈਕਸ ਕੱਟ ਕੇ ਹੀ ਬਾਰਾਂ ਤੇਰਾਂ ਸੌ ਆਉਂਦਾ ਉਹਨੂੰ ਦੋ ਹਫ਼ਤੇ ਦਾ।
ਚਲੋ ਟੈਕਸ ਵੀ ਕੱਟਦਾ, ਟੈਕਸ ਵੀ ਤਾਂ ਕੱਟਦਾ। ਆਹੋ, ਬਾਰਾਂ ਤੇਰਾਂ ਸੌ ਕਾਹਦੇ ਨਾਲ ਬਣ ਜਾਊਗਾ ਚੌਵੀ ਘੰਟੇ ਦਾ?
ਮਤਲਬ ਯਾਰ ਉਹਨੂੰ ਚੌਵੀ ਸੌ ਬਣ ਜਾਂਦਾ ਇੱਕ ਮਹੀਨੇ ਦਾ। ਪਰ ਉਹ ਬੰਦਾ ਐਵੇਂ ਆ ਵੀ ਉਹ ਥੋੜ੍ਹਾ ਜਿਹਾ ਕੰਮ ਨੂੰ ਆਉਂਦਾ ਉਹ।
ਚਲੋ ਨਹੀਂ, ਤੂੰ ਦੋ ਡੈਸ਼ ਤੇ ਕਿੰਨੇ ਕਮਾ ਲੈਣਾ?
ਦੋ ਡੈਸ਼ ਤੇ ਕੀ ਕਮਾਉਣਾ, ਬਸ ਅੱਸੀ ਨੱਬੇ ਬਸ ਐਵਰੇਜ।
ਆ ਜਿਵੇਂ ਹੁਣ ਤਾਂ ਚੱਕਿਆ ਤਿੰਨ ਤਿੰਨ ਬਵੰਜਾ ਦਾ ਆ, ਤਿੰਨ ਤਿੰਨ ਆ, ਤਿੰਨ ਤਿੰਨ ਨਾਲ ਅੱਸੀ ਨੱਬੇ ਹੋਏ ਇਹਦੇ।
ਹਾਂ ਤਿੰਨ ਦਾ ਹੁਣ ਮੈਂ ਜਾਊਂਗਾ,
ਐਸਾ ਤਾਂ ਸਾਰਾ ਦਿਨ ਗੋਡਿਆਂ ਦੀ ਗਲੀਸ ਮੁੱਕ ਜਾਂਦੀ ਹੋਣੀ, ਤਿੰਨ ਤਿੰਨ ਚਵਾਨੀਆਂ ਇਕੱਠੀਆਂ ਕਰਦੇ।
ਮੈਂ ਤੈਨੂੰ ਐ ਕਹਿ ਰਿਹਾ ਵੀ ਸਾਰਾ ਦਿਨ ਗੋਡਿਆਂ ਦੀ ਗਰੀਸ ਮੁਕਾ ਕੇ ਫੇਰ, ਐਵੇਂ ਨਹੀਂ ਵੀ ਹਾਂ ਜਿਹੜਾ ਵੀ ਆ ਗਿਆ ਹਾਂਜੀ ਮੈਂ ਤਾਂ ਆ ਗਿਆ ਆਰਾਮ ਨਾਲ ਕਰਕੇ ਵਗ ਗਿਆ, ਉਹਦੇ ਤਾਂ ਪੰਜਾਹ ਵੀ ਨਹੀਂ ਬਣਨੇ।
ਅੱਛਾ, ਗਲੀਸ ਮੁਕਾ ਕੇ ਅੱਸੀ ਬਣ ਜਾਂਦੇ,
ਵੀ ਸਵੇਰੇ ਆ ਕੇ ਅੱਠ ਨੌ ਵਜੇ, ਸ਼ਾਮ ਨੂੰ ਗਰੀਸ ਮੁਕਾ ਕੇ ਫੇਰ ਬਣਦੇ ਆ, ਫੇਰ ਬਣ ਜਾਣਗੇ।
ਫੇਰ ਬਣ ਜਾਂਦੇ।
ਐਵੇਂ ਨਹੀਂ ਵੀ ਸਵੇਰੇ ਆ ਕੇ ਗਿਆਰਾਂ ਵਜੇ ਸ਼ਾਮ ਨੂੰ ਵਗ ਕੇ ਪੰਜ ਵਜੇ, ਬਹੁਤ ਔਖਾ।
ਔਖਾ ਤਾਂ ਬਹੁਤ ਹੋਊਗਾ ਹੁਣ ਠੰਡ ਦੇ ਵਿੱਚ ਕੁਲਫੀ ਜੰਮੂ ਸਵਾਦ।
ਹੱਥਾਂ ਦਾ ਪਤਾ ਨਹੀਂ ਚੱਲਦਾ ਵੀ ਹੱਥ ਕਿੱਥੇ ਨੇ।
ਬਾ ਘਰੇ ਕਿੰਨੇ ਵਜੇ ਆਣਾ?
ਘਰੇ ਜਾਣਾ ਗਿਆਰਾਂ ਵਜੇ।
ਫਿਰ ਉਦੋਂ ਬਾਅਦ ਖਾਣਾ ਖੁਣਾ ਬਣਾਉਣਾ ਹੋਣਾ,
ਯਾਰ ਮੇਰਾ ਤਾਂ ਕੀ ਖਾਣਾ ਯਾਰ, ਮੈਂ ਹੁਣ ਜਾ ਵਗ ਜਾਣਾ।
ਭੁੱਖਾ ਹੀ ਸੌਂ ਜਾਣਾ।
ਮੈਂ ਕਈ ਵਾਰੀ ਸੋਇਆ,
ਬਸ ਦਾ ਸ਼ਕਲੋਂ ਦੇਖ ਕੇ ਮੈਨੂੰ ਲੱਗਦਾ ਹੀ ਆ ਮੰਗਣ ਵਾਲੇ ਹਾਲਾਤ ਹੋ ਰਹੇ ਨੇ।
ਬਸ ਇਹੋ ਜਿਹਾ ਕੁਛ ਹੀ ਆ,
ਹਾਲਾਤ ਤਾਂ ਇਦਾਂ ਹੀ ਦੇ ਨੇ
ਬਸ ਇਹੋ ਜਿਹਾ ਨਹੀਂ ਯਾਰ, ਐਵੇਂ ਆ ਹਨਾ। ਹੁਣ ਘਰੇ ਜਾਵਾਂਗੇ, ਮੈਂ ਥੱਕਿਆ ਵਾ ਹੁੰਨਾ, ਮੈਨੂੰ ਘੋਲ ਹੋ ਜਾਂਦੀ ਆ, ਬਸ ਫਿਰ ਮੈਂ ਸੋ ਹਾਂ ਬਸ ਡਿੱਗ ਜਾਂਦਾ ਬੰਦਾ।
ਵੀ ਡਿੱਗ ਜਾਣਾ। ਜੇ ਖਾ ਇੱਕ ਅੱਧਾ ਦੁੱਧ ਨਾਲ ਬ੍ਰੈਡ ਖਾ ਲਿਆ ਤਾਂ ਖਾ ਲਿਆ, ਨਹੀਂ ਤਾਂ ਨਾ ਸਹੀ।
ਬਸ ਜੇ ਮੰਨ ਲਾ ਤੇਰਾ ਸਰੀਰ ਹਨਾ, ਆਪਣੇ ਹੁਣ ਇੰਡੀਆ 'ਚ ਕੰਮ ਕਰਦੇ ਆ, ਚੱਲ ਆਪਣੇ ਘਰੇ ਹੁੰਦੇ ਨੇ, ਮਤਲਬ ਮੰਮੀ ਹੋ ਗਈ ਚਾਹੇ ਤੇਰੀ ਭੈਣ ਹੋ ਗਈ, ਬਣਾ ਕੇ ਦੇ ਦਿੰਦੀ ਆ, ਬਹਿ ਕੇ ਤੂੰ ਖਾ ਲੈਂਦਾ।
ਹੂੰ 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 ਸਾਰੇ ਹੁੰਦੇ ਨੇ, ਹਾਂ, ਘਰ ਦੇ ਹੁੰਦੇ ਨੇ।
ਹੁਣ ਉਰੇ ਤੂੰ ਕਰਕੇ ਵਗ ਜਾਏਗਾ, ਚੱਲ ਗਿਆਰਾਂ ਵਜੇ ਤੱਕ ਗਰੀਸ ਮਕਾ ਕੇ ਵਗ ਗਿਆ, ਫਿਰ ਬਣਾਉਣਾ ਵੀ ਤਾਂ ਤੇ ਆਪ ਹੀ ਆ।
ਹਾਂ, ਤੇ ਠੰਡ ਦੇ ਵਿੱਚ ਅੱਧਾ ਘੰਟਾ ਦਾ ਸਰੀਰ ਨਹੀਂ ਹੀਟਰ ਤੇ ਉੱਠਦਾ।
ਮੈਂ ਮੇਰੇ ਤੋਂ ਤਾਂ ਬਣਦੀ ਨਹੀਂ, ਮੈਂ ਤਾਂ ਕਈ ਵਾਰ ਸੋਇਆ ਵੀ।
ਓਕੇ,
ਹਾਂ
ਤੇ ਘਰ ਫਿਰ ਜਿੱਦਾਂ ਇੰਡੀਆ ਦੀ ਯਾਦ ਆਉਂਦੀ,
ਹਾਂ ਐਂ ਤਾਂ ਆਉਂਦੀ ਆ ਯਾਦ ਤਾਂ
ਫਿਰ ਫੁੱਟ ਫੁੱਟ ਕੇ ਅੰਦਰੋਂ ਕਾਲਜਾ ਮੱਚਦਾ। ਏਜੰਟ ਨੂੰ ਜੀ ਨਹੀਂ ਕਰਦਾ ਜਿਹੜੇ ਏਜੰਟ ਨੇ ਵੀਜ਼ਾ ਲਵਾਇਆ ਕਿਸੇ ਦਿਨ ਉਹਨੂੰ ਦੇਖ ਲਾ ਜਾ ਕੇ?
ਯਾਰ, ਐਵੇਂ ਸੋਚ ਕੇ ਵੀ ਨਹੀਂ ਲੰਘਦਾ ਨਾ ਟਾਈਮ। ਹੁਣ ਜੇ ਆਪਾਂ ਉਹੀ ਸੋਚੀ ਗਈ ਫਿਰ ਹੋਰ ਦਿਮਾਗ ਤੇ ਪ੍ਰੈਸ਼ਰ ਪ੍ਰੈਸ਼ਰ।
ਨਹੀਂ ਗੁੱਸ ਅੱਛਾ, ਜਾਣੀ ਕਿ ਮਨ ਤੇ ਤਾਂ ਆਉਂਦੀ ਆ ਗੱਲ ਕਦੇ ਨਾ ਕਦੇ, ਰੋਣਾ ਆਉਂਦਾ ਵੀ ਇੰਡੀਆ 'ਚ ਤਾਂ ਨਜ਼ਾਰੇ ਸੀਗੇ।
ਨਾ ਐਵੇਂ ਹਾਂ ਤਾਂ ਯਾਦ ਆਊਗੀ ਯਾਰ, ਜਿੱਥੇ ਰੋਣਾ ਤਾਂ ਚੱਲ ਘਰਦਿਆਂ ਕਰਕੇ ਹੀ ਆਉਂਦਾ।
ਤੂੰ ਤਾਂ ਕਾਲਜ ਵੀ ਵਧੀਆ ਪੜ੍ਹਿਆ ਇੰਗਲਿਸ਼ 'ਚ, ਸਾਡੇ ਵਰਗੇ ਤਾਂ ਫੇਰ ਵੀ ਲਾਦਰੂ ਸਕੂਲਾਂ 'ਚ ਪੜ੍ਹੇ ਨੇਗੇ।
ਨਹੀਂ ਐਵੇਂ ਆ, ਰੋਣਾ ਸਿਰਫ ਮੈਨੂੰ ਘਰਦਿਆਂ ਕਰਕੇ ਹੀ ਆਉਂਦਾ, ਐਵੇਂ ਨਹੀਂ ਵੀ ਐਡਾ ਪੰਜਾਬ ਦਾ ਚੱਕਰ ਨਹੀਂ ਮੈਨੂੰ।
ਉਹੀ ਗੱਲ ਆ, ਘਰ ਫਿਰ ਘਰ ਦੇ ਤਾਂ ਪੰਜਾਬ ਹੀ ਰਹਿੰਦੇ ਨੇ ਨਾ,
ਆਹ ਘਰਦੇ ਤਾਂ ਰਹਿੰਦੇ ਹੀ ਨੇ ਪੰਜਾਬ।
ਤੇ ਫਿਰ ਵੀ ਲਵੇ ਤੇਰੇ ਗੁਰਦੁਆਰਾ ਸਾਹਿਬ, ਦੁੱਖ ਨਹੀਂ।
ਉਹ ਤਾਂ ਸਹੀ ਗੱਲ ਆ।
ਨਿਆਰੀ ਗੱਲ ਸੀ, ਜਦੋਂ ਮਰਜ਼ੀ ਗੁਰਦੁਆਰਾ ਸਾਹਿਬ, ਮਾਰਕੀਟ ਆਉਂਦੇ ਗੁਰਦੁਆਰਾ ਸਾਹਿਬ।
ਨਾ ਸਹੀ ਗੱਲ ਆ।
ਉਰੇ ਦੱਸ, ਉਰੇ ਤਰਸਦਾ ਜਿਹੜੀਆਂ ਉੱਥੇ ਜਾਂਦਾ ਸੀਗੇ
ਨਾ ਯਾਦਾਂ ਤਾਂ ਉੱਥੇ ਹੈਗੀ, ਇਹ ਤਾਂ ਗੱਲ ਮੰਨਣ ਵਾਲੀ ਆ, ਯਾਦਾਂ ਤਾਂ ਹੈਗੀ।
ਹੈਂ। ਤੇ ਵੀ ਹੁਣ ਤੂੰ ਕਿੰਨਾ ਕੁ ਟਾਈਮ ਰਹਿਣਾ ਉਰੇ?
ਕਿਵੇਂ?
ਉਰੇ ਕਿਆ ਇੱਕ ਸਾਲ ਲਾਉਣੇ?
ਮੈਂ ਤਾਂ ਵੀਰੇ ਲਾ ਕੇ ਬਸ work ਪਰਮਿਟ ਮੈਂ ਵਾਪਸ ਵਗ ਜਾਣਾ।
ਪੀ ਆਰ ਦਾ ਕੋਈ ਚੱਕਰ ਨਹੀਂ?
ਮੈਂ ਪੀ ਆਰ ਨਹੀਂ ਲੈਣੀ
ਜੇ ਪੀ ਆਰ ਐਂ ਕਹਿਣਾ ਅਸੀਂ ਤੈਨੂੰ ਪੀ ਆਰ ਦਿੰਦੇ ਹਾਂ, ਤੂੰ ਉਰੇ ਰਹਿ, ਫਿਰ ਵੀ ਨਹੀਂ ਰਹਿੰਦਾ?
ਯਾਰ। ਨਹੀਂ ਯਾਰ, ਐਵੇਂ ਐਵੇਂ ਨਹੀਂ ਹੁੰਦਾ। ਐਵੇਂ ਇਹਨਾਂ ਨੇ ਪ- ਆਪਾਂ ਜੇ ਰਿਐਲਿਟੀ ਦੇਖੀਏ, ਇਹ ਐਵੇਂ ਕਰਨ ਲੱਗੇ।
ਨਹੀਂ, ਮੈਂ ਐਗਜ਼ਾਮਪਲ ਦਿੰਦਾ,
ਐਗਜ਼ਾਮਪਲ ਤੂੰ ਦੇ, ਇਹ ਕਰਨਾ ਨਹੀਂ ਨਾ ਇਹਨਾਂ ਨੇ, ਤੂੰ ਐਗਜ਼ਾਮਪਲ ਦੇ ਦੇ।
ਪੀ ਆਰ ਵੀ ਨਹੀਂ ਦੇਣੀ ਐਸੇ ਨਾਲ ਤਾਂ।
ਇਹ ਨਹੀਂ ਦਿੰਦੇ ਐਵੇਂ,
ਨਹੀਂ, ਊਂ ਵੀ ਨਹੀਂ ਪੀ ਆਰ ਮਿਲਣ ਦੇ ਘੱਟ ਚਾਂਸ ਨੇ ਵੀ, ਜਾਣੀ ਕਿ ਆਪਣੇ ਲਾ ਕੇ ਤਿੰਨ ਕੁ ਸਾਲ ਤੇ ਚੰਡੀਗੜ੍ਹ ਵਾਲੀ ਫਲੈਟ ਫੜ ਲੈਣੀ ਆ, ਦਿੱਲੀ ਵਾਲੀ, ਵੀ ਸਿੱਧਾ ਆ ਗਿਆ ਦਿੱਲੀਓਂ, ਵੀ ਪੁੱਤ ਵੀ ਆ ਕੇ ਘਰਦਿਆਂ ਨੂੰ ਕਹੇਗਾ ਦਿੱਲੀਓਂ ਆ ਕੇ ਲੈ ਜਾਓ ਬਸ।
ਘੱਟ ਚਾਂਸ ਨੇ। ਨਹੀਂ, ਆਪਾਂ ਕੰਮ ਤਾਂ ਉੱਥੇ ਵੀ ਕਰਾਂਗੇ, ਇਹੋ ਜਿਹੀ ਗੱਲ ਨਹੀਂ, ਪਰ
ਨਹੀਂ, ਕੰਮ ਤਾਂ ਕਰਨਾ ਹੀ ਪੈਣਾ, ਕੰਮ ਤੋਂ ਬਿਨਾਂ ਵੀ ਉੱਥੇ ਸੌਖਾ ਕੰਮ ਆ, ਉੱਥੇ ਨਜ਼ਾਰੇ ਨੇ, ਉੱਥੇ ਤਾਂ ਬੁੱਲੇ ਨੇ,
ਨਜ਼ਾਰੇ ਯਾਰ ਐਵੇਂ ਉੱਥੇ ਬੈਲੈਂਸ ਆ ਨਾ। ਹੁਣ ਜੇ ਮੰਨ ਲਾ, ਗੱਲ ਸੁਣ ਲਾ, ਜੇ ਤੈਨੇ ਉਰੇ ਹਫਤਾ ਕੰਮ ਨਹੀਂ ਕਰਿਆ, ਤੇਰੇ ਦਿਮਾਗ 'ਚ ਵੱਜੂ ਆ ਕੇ ਜਿਹਦੇ ਗੱਲ ਵੀ ਹਾਂ ਵੀ ਮੈਂ ਰੈਂਟ ਭਰਨਾ।
ਟਾਈਮ ਤੇ ਰੋਟੀ। ਹੂੰ ਹੂੰ ਰੈਂਟ ਭਰਨਾ, ਮੈਂ ਤਾਂ ਪਿੱਛੇ ਜੇ ਹਫਤਾ ਕੰਮ ਨਹੀਂ ਕਰਿਆ ਮਹੀਨਾ ਪਿੱਛੇ ਹੋ ਜੂ।
ਉੱਥੇ ਐਵੇਂ ਅਜੇ ਤੇ
ਮੈਂ ਪੰਦਰਾਂ ਦਿਨ ਬਿਮਾਰ ਹੋ ਗਿਆ, ਮੈਨੂੰ ਐ ਲੱਗੀ ਜਾਂਦਾ ਮੈਂ ਦੋ ਮਹੀਨੇ ਪਿੱਛੇ ਵਗ ਗਿਆ।
ਜੇ ਤੈਨੇ ਉੱਥੇ ਹਫਤਾ ਕੰਮ ਨਹੀਂ ਕਰਿਆ, ਤੇਰੇ ਹੋਊਗਾ ਰਾਸ਼ਨ ਤੇਰਾ ਘਰ ਦਾ ਖੁਦ ਦਾ, ਤੈਨੂੰ ਕੋਈ ਟੈਨਸ਼ਨ ਨਹੀਂ।
ਹੂੰ ਉਹ ਢੋਲ ਭਰੇ ਪਏ ਹੁੰਦੇ ਨੇ ਕਣਕਾਂ ਨਾਲ, ਟੈਨਸ਼ਨ ਹੀ ਕੋਈ ਨਹੀਂ।
ਉਰੇ ਤਾਂ ਵੀਰੇ ਦੋ ਦਿਨ ਕੰਮ ਨਾ ਕਰੇ ਬੰਦਾ, ਆਂਡਾ ਆ ਜਾਂਦਾ ਉਹਦੇ।
ਆ ਮੈਂ ਪੰਦਰਾਂ ਦਿਨ ਬਿਮਾਰ ਸੀਗਾ, ਮੈਨੂੰ ਐਂ ਲੱਗਦਾ ਜਿਵੇਂ ਮੈਂ ਕਈ ਮਹੀਨੇ ਪਿੱਛੇ ਵਗ ਗਿਆ ਹੋਵਾਂ। ਰੈਂਟ ਹਜ਼ਾਰ ਰੁਪਈਆ ਦਾ ਖਰਚਾ ਹੈਗਾ, ਸੱਠ ਸੱਤਰ ਹਜ਼ਾਰ ਕਿੱਥੋਂ ਨਹੀਂ ਕੱਢੂਗਾ, ਕਮਾਈ ਕਿੰਨੀ ਕੁ ਆ ਉਰੇ, ਖਰਚਾ ਹੀ ਨਹੀਂ ਨਿਕਲਦਾ।
ਉਰੇ ਤਾਂ ਵੀਰੇ ਔਖਾ ਬਹੁਤ ਬਹੁਤ ਜ਼ਿਆਦਾ ਹੱਡ ਤੋੜਨ ਵਾਲਾ ਕੰਮ ਆ ਉਰੇ।
ਤੇ ਉਹ ਦੱਸ, ਰੋਟੀ ਟਾਈਮ ਤੇ ਖਾ ਲੈਣਾ
ਰੋਟੀ ਦਾ ਯਾਰ ਬਸ ਮੈਂ ਰੋਟੀ ਘੱਟ ਹੀ ਖਾਂਦਾ ਹੁਣ
ਤੇ ਬਾਕੀ ਚੀਜ਼ਾਂ ਟਾਈਮ ਤੇ ਖਾ ਲੈਣਾ?
ਆ, ਬਾਕੀ ਚੀਜ਼ਾਂ ਟਾਈਮ ਤੋਂ ਖਾ ਲਓ। ਰੋ ਰੋ
ਬਹੁਤ ਔਖਾ ਉਰੇ ਰੋਟੀ। ਤੜਕੀ ਮੈਂ ਆਉਣਾ, ਤੜਕੀ ਮੇਰੇ ਤਾਂ ਰੋਟੀ ਲੰਘ ਗਈ।
ਮੈਂ ਕਿਹੜਾ ਰੋਟੀ ਖਾ ਕੇ ਆਇਆ ਸਵੇਰੇ?
ਹੋਰ ਕੀ ਖਾ ਗਿਆ?
ਮੈਂ ਰੋਟੀ ਖਾ ਕੇ, ਮੈਂ ਤਾਂ ਪਾਣੀ ਪੀ ਕੇ ਆ ਗਿਆ ਤਾ। ਉਹ ਤੋਂ ਬਾਅਦ ਫਿਰ ਮੈਂ ਉਰੇ ਅਬ ਟਿਮ ਹੋਰਟਨ ਦੇ ਲੈ ਲਿਆ ਤਾਂ ਮੈंने ਚਿਕਨ ਬ੍ਰੈਡ ਜਾ।
ਅੱਛਾ,
ਫਿਰ ਮੈंने ਸ਼ਾਮ ਨੂੰ ਆਉਰ ਟਾਕੋ ਲੈ ਲਿਆ ਚਿਪੋਟਲੇ ਤੋਂ ਬਸ।
ਆ ਭੇਜ ਲਓ ਮੁੰਡਿਆਂ ਨੂੰ, ਆ ਨਵੀਂ ਉਮਰ ਦੇ ਸਟੂਡੈਂਟ ਆਉਂਦੇ ਨੇਗੇ, ਘਰੋਂ ਪਾਣੀ ਪੀ ਕੇ ਆਏ ਦੇ ਆ, ਉਰੇ ਮਾੜਾ ਮੋਟਾ ਖਾ ਲਾ ਦੇ ਆ, ਇੱਕੀਆਂ ਦੁੱਕੀਆਂ ਦਾ ਮੰਗ ਮੁੰਗ ਕੇ ਤੁਹਾਨੂੰ ਦਿਖਾਵਾਂਗੇ, ਮੰਗ ਮੁੰਗ ਕੇ ਖਾ ਲਾ ਦੇ ਆ। ਉਹਦੇ ਨਾਲ ਦੇਖ ਲਓ ਬਾਰਾਂ ਘੰਟੇ ਮੁੰਡਾ ਕੰਮ ਕਰ ਰਿਹਾ, ਉਹ ਵੀ ਪਾਣੀ ਪੀ ਕੇ। ਮਾੜਾ ਮੋਟਾ ਜੇ ਦੋ ਚਾਰ ਗੰਢੇ ਖਾ ਲਏ ਉਰੇ, ਇੱਕ, ਇੱਕ ਦੋ ਗੰਢੇ ਟਮਾਟਰ ਜਾਂ ਪਾ ਕੇ ਚੇਪਦਾ ਦੇ ਆ ਦਬ ਰੋਟੀ 'ਚ, ਓਏ ਉਹਦੇ ਨਾਲ ਕੀ ਬਣਦਾ, ਕਿਵੇਂ ਸਰੀਰ ਚੱਲੂਗਾ ਇਦਾਂ?
ਉਹ ਤਾਂ ਫਿਰ ਚਲਾਉਣਾ ਹੀ ਪੈਂਦਾ।
ਉਰੇ ਮਜਬੂਰੀ ਹੋ ਗਈ ਹਨਾ, ਔਖਾ ਹੋ ਗਿਆ, ਔਖਾ ਔਖਾ ਤਾਂ ਵਾਲਾ ਹੋ ਔਖਾ ਹੋ ਗਿਆ।
ਉਰੇ ਉਰੇ ਕਿਹੜਾ ਐਵੇਂ ਆ, ਉਰੇ ਜੇ- ਉਰੇ ਤਾਂ ਚਲਾਉਣਾ ਹੀ ਪਊਗਾ ਫਿਰ। ਹਾਂ।
ਜਿੱਦੇ ਹੁਣ ਇੰਡੀਆ ਵਗ ਗਿਆ ਮੁੜ ਕੇ।